ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਮੈਂ ਤੁਹਾਡੀ ਕਚਹਿਰੀ ਵਿੱਚ ਇੱਕ ਬਹੁਤ ਹੀ ਪਿਆਰਾ ਜਿਹਾ ਛੋਟਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਸਾਡੇ ਤਾਂ ਵਿਹੜੇ ਅੰਬਾਂ ਦਾ ਬੂਟਾ ਓਏ, ਨਾਗ ਬੈਠਾ ਵਲ ਪਾ। ਓਏ ਲਾਲ ਗੁਮਾਨੀਆਂ, ਨਾਗ ਬੈਠਾ ਵਲ ਪਾ। ਸਾਡੇ ਤਾਂ ਵਿਹੜੇ ਅੰਬਾਂ ਦਾ ਬੂਟਾ ਓਏ, ਨਾਗ ਬੈਠਾ ਵਲ ਪਾ। ਲਾਲ ਗੁਮਾਨੀਆਂ, ਨਾਗ ਬੈਠਾ ਵਲ ਪਾ। ਚੁਗ ਚੁਗ ਅੰਬ ਪਟਾਰੀ ਵਿੱਚ ਪਾਉਣੀ ਆਂ, ਚੂਸਣ ਦੇ ਪਾਜਿਆ। ਚੁਗ ਚੁਗ ਅੰਬ ਪਟਾਰੀ ਵਿੱਚ ਪਾਉਣੀ ਆਂ, ਚੂਪਣ ਦੇ ਪਾਜਿਆ। ਵੇ ਲਾਲ ਗੁਮਾਨੀਆਂ, ਚੂਪਣ ਦੇ ਪਾਜਿਆ। ਜੇ ਅੱਜ ਵੀ ਨਾ ਆਇਓ ਤੇ ਕੱਲ੍ਹ ਵੀ ਨਾ ਆਇਓ ਵੇ, ਅੰਬ ਗਏ ਮੁਸ਼ਕਾ। ਵੇ ਲਾਲ ਗੁਮਾਨੀਆਂ, ਅੰਬ ਗਏ ਮੁਸ਼ਕਾ। ਗਈ ਜਵਾਨੀ, ਆਇਆ ਬੁਢੇਪਾ ਓਏ, ਹੁਣ ਰਿਹਾ ਪਛੋਤਾ। ਵੇ ਲਾਲ ਗੁਮਾਨੀਆਂ, ਹੁਣ ਰਿਹਾ ਪਛੋਤਾ। ਭਰ ਭਰ ਪਰਾਤਾਂ ਵੰਡਦੀ ਆਂ ਸੀਰਨੀ, ਮੁੜ ਜਵਾਨੀ ਆ। ਭਰ ਭਰ ਪਰਾਤਾਂ ਵੰਡਦੀ ਆਂ ਸੀਰਨੀ, ਮੁੜ ਜਵਾਨੀ ਆ। ਵੇ ਲਾਲ ਗੁਮਾਨੀਆਂ, ਮੁੜ ਜਵਾਨੀ ਆ। ਸਾਡੇ ਤਾਂ ਵਿਹੜੇ ਕਲੀਆਂ ਦਾ ਬੂਟਾ ਓਏ, ਨਾਗ ਬੈਠਾ ਵਲ ਪਾ। ਸਾਡੇ ਤਾਂ ਵਿਹੜੇ ਕਲੀਆਂ ਦਾ ਬੂਟਾ ਓਏ, ਨਾਗ ਬੈਠਾ ਵਲ ਪਾ। ਲਾਲ ਗੁਮਾਨੀਆਂ, ਨਾਗ ਬੈਠਾ ਵਲ ਪਾ।
ਚੁਗ ਚੁਗ ਕਲੀਆਂ ਮੈਂ ਝੋਲੀ ਵਿੱਚ ਪਾਉਣੀ ਆਂ, ਮਹਿਕਾਂ ਲੈਣ ਭੱਜ ਆ। ਚੁਗ ਚੁਗ ਕਲੀਆਂ ਮੈਂ ਝੋਲੀ ਵਿੱਚ ਪਾਉਣੀ ਆਂ, ਮਹਿਕਾਂ ਲੈਣ ਭੱਜ ਆ। ਲਾਲ ਗੁਮਾਨੀਆਂ, ਮਹਿਕਾਂ ਲੈਣ ਭੱਜ ਆ। ਜੇ ਅੱਜ ਵੀ ਨਾ ਆਇਓ ਤੇ ਕੱਲ੍ਹ ਵੀ ਨਾ ਆਇਓ ਵੇ, ਕਲੀਆਂ ਗਈਆਂ ਮੁਰਝਾ। ਵੇ ਲਾਲ ਗੁਮਾਨੀਆਂ, ਕਲੀਆਂ ਗਈਆਂ ਮੁਰਝਾ। ਗਈ ਜਵਾਨੀ, ਆਇਆ ਬੁਢੇਪਾ ਓਏ, ਹੁਣ ਰਿਹਾ ਪਛੋਤਾ। ਗਈ ਜਵਾਨੀ, ਆਇਆ ਬੁਢੇਪਾ ਓਏ, ਹੁਣ ਰਿਹਾ ਪਛੋਤਾ। ਓਏ ਲਾਲ ਗੁਮਾਨੀਆਂ, ਹੁਣ ਰਿਹਾ ਪਛੋਤਾ। ਭਰ ਭਰ ਪਰਾਤਾਂ ਵੰਡਦਿਆਂ ਸੀਰਨੀ, ਮੁੜ ਜਵਾਨੀ ਆ। ਭਰ ਭਰ ਪਰਾਤਾਂ ਵੰਡਦਿਆਂ ਸੀਰਨੀ, ਮੁੜ ਜਵਾਨੀ ਆ। ਓ ਲਾਲ ਗੁਮਾਨੀਆਂ, ਮੁੜ ਜਵਾਨੀ ਆ।